ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਂਝੀਆਂ ਕਿਸਾਨ ਜਥੇਬੰਦੀਆਂ ਵੱਲੋਂ ਵਿਧਾਇਕ ਅਮਰਪਾਲ ਸਿੰਘ ਦੀ ਕੋਠੀ ਦਾ ਕੀਤਾ ਘਿਰਾਓ। ਕਿਸਾਨਾਂ ਦੀਆਂ ਮੰਗਾਂ ਵਿਧਾਨ ਸਭਾ ਵਿੱਚ ਉਠਾਵਾਂਗਾ, ਵਿਧਾਇਕ ਅਮਰਪਾਲ ਸਿੰਘ। ਸ੍ਰੀ ਹਰਗੋਬਿੰਦਪੁਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਂਝੀਆਂ ਕਿਸਾਨ ਜਥੇਬੰਦੀਆਂ ਵੱਲੋਂ ਹਲਕਾ ਵਿਧਾਇਕ ਸ੍ਰੀ ਹਰਗੋਬਿੰਦਪੁਰ ਸਾਹਿਬ ਐਡਵੋਕੇਟ ਅਮਰਪਾਲ ਸਿੰਘ ਕਿਸਨਕੋਟ ਦੀ ਕੋਠੀ ਦਾ ਧਰਨਾ ਲਾ ਕੇ ਘਿਰਾਓ ਕੀਤਾ ਗਿਆ। ਇਸ ਧਰਨੇ ਨੂੰ ਕਿਸਾਨ, ਮਜ਼ਦੂਰ, ਮੁਲਾਜ਼ਮ ਸਮੇਤ ਸਾਂਝੀਆਂ ਤਾਲਮੇਲ ਜਥੇਬੰਦੀਆਂ ਵੱਲੋਂ ਸੰਬੋਧਨ ਕੀਤਾ ਗਿਆ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਸਾਨ ਆਗੂਆਂ ਦੀ ਠੀਕ ਤਰ੍ਹਾਂ ਕਿਸਾਨਾਂ ਦੀਆਂ ਮੰਗਾਂ ਸੰਬੰਧੀ ਗੱਲ ਨਾ ਸੁਣਨੀ ਅਤੇ ਕਿਸਾਨ ਆਗੂਆਂ ਨਾਲ ਮੀਟਿੰਗ ਕਰਦਿਆਂ ਮੀਟਿੰਗ ਵਿੱਚੋਂ ਉੱਠ ਕੇ ਚਲੇ ਜਾਣ ਦੇ ਵਿਰੋਧ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਤੇ ਪੰਜਾਬ ਦੇ ਸਮੂਹ ਵਿਧਾਇਕਾਂ ਅਤੇ ਮੰਤਰੀਆਂ ਦੀਆਂ ਕੋਠੀਆਂ ਦਾ ਸਾਂਝੀਆਂ ਜਥੇਬੰਦੀਆਂ ਵੱਲੋਂ ਘਿਰਾਓ ਕੀਤਾ ਗਿਆ ਹੈ। ਇਸ ਮੌਕੇ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸਨਕੋਟ ਨੇ ਆਖਿਆ ਕਿ ਉਹ ਕਿਸਾਨਾਂ ਦੇ ਬਿਲਕੁਲ ਨਾਲ ਹੈ ਅਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਵਿਧਾਨ ਸਭਾ ਵਿੱਚ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕੋਲ ਉਠਾਵਾਂਗਾ ਅਤੇ ਹਲਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਕਾਸ ਕਾਰਜ ਬਿਨਾਂ ਪੱਖਪਾਤ ਦੇ ਕਰਵਾਵਾਂਗਾ। ਉਹਨਾਂ ਆਖਿਆ, ਆਮ ਆਦਮੀ ਪਾਰਟੀ ਕਿਸਾਨਾਂ ਦੀ ਹਮਦਰਦ ਪਾਰਟੀ ਹੈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਪਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਸਲਾਹਕਾਰ ਬਲਵਿੰਦਰ ਸਿੰਘ ਮੀਕੇ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਸਤਨਾਮ ਸਿੰਘ ਪੱਡਾ, ਬਲਾਕ ਪ੍ਰਧਾਨ ਸ੍ਰੀ ਹਰਗੋਬਿੰਦਪੁਰ ਸਾਹਿਬ ਬਾਬਾ ਅਜੈਬ ਸਿੰਘ ਪੱਡਾ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਜਨਰਲ ਸਕੱਤਰ ਗੁਰਦਾਸਪੁਰ ਅਮਰੀਕ ਸਿੰਘ ਮੀਕੇ, ਸਰਵਣ ਸਿੰਘ ਤਲਵੰਡੀ, ਦਰਸ਼ਨ ਸਿੰਘ ਮੀਕੇ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸੂਬਾ ਸਲਾਹਕਾਰ ਸਾਹਿਬ ਸਿੰਘ ਘੁਮਾਣ, ਮੁਲਾਜ਼ਮ ਜਥੇਬੰਦੀ ਦੇ ਲੈਕਚਰਾਰ ਗੁਰਨਾਮ ਸਿੰਘ ਮੰਡ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਬਲਾਕ ਸਕੱਤਰ ਦਵਿੰਦਰ ਸਿੰਘ ਟਣਾਨੀਵਾਲ, ਸਕੱਤਰ ਸਿੰਘ ਪੇਟ ਪੱਤਣ, ਕੁਲਵੰਤ ਸਿੰਘ ਪੰਨੂ, ਪੰਜਾਬ ਦੇ ਪ੍ਰਧਾਨ ਹਰ ਕੁਲ ਹਿੰਦ ਕਿਸਾਨ ਸਭਾ ਦੇ ਪ੍ਰਿੰਸੀਪਲ ਗੁਰਬਖਸ਼ ਸਿੰਘ ਘੁਮਾਣ ਅਤੇ ਗੁਰਮੁਖ ਸਿੰਘ ਚੋਣੇ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਧਰਨੇ ਵਿੱਚ ਹਾਜ਼ਰ ਸਨ। ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ FAST NEWS 24 TV ਤੇ ਖਾਸ ਰਿਪੋਰਟ।
ਅੱਜ ਐਮਐਲਏ ਦੇ ਘਰ ਵਿੱਚ ਧਰਨਾ ਲਗਾਇਆ ਗਿਆ, ਇਹਦਾ ਕੀ ਮਕਸਦ ਹੈ?
ਵੇਖੋ, ਪਹਿਲੀ ਗੱਲ ਤੇ ਮੈਂ ਸੰਯੁਕਤ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਮਠੋਲਾ, ਗੁਰਦਾਸਪੁਰ। ਇਹ ਜਿਹੜਾ ਧਰਨਾ ਲਾਇਆ ਵਾ, ਇਹ ਇੱਕ ਐਮਐਲਏਆਂ ਨੂੰ ਚੇਤਾਵਨੀ, ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਭਰਿਆ ਸੱਦਾ, ਮੈਸੇਜ ਦਿੱਤਾ ਕਿ ਤੁਸੀਂ ਜੋ ਵਤੀਰਾ ਕਿਸਾਨਾਂ ਨਾਲ ਕੀਤਾ, ਉਹਨਾਂ ਨੂੰ ਸੱਦ ਕੇ, ਜਿੱਦਾਂ ਕਹਿ ਲਓ ਘਰੇ ਬੁਲਾ ਕੇ ਤੁਸੀਂ, ਤੇ ਫਿਰ ਇੱਕ ਪਹਿਲੀ ਵਾਰ ਇਤਿਹਾਸ ਦੇ ਵਿੱਚ ਇਹੋ ਜਿਹਾ ਕੰਮ ਹੋਇਆ ਕਿ ਕਦੀ ਜਦੋਂ ਮੀਟਿੰਗ ਚੱਲਦੀ ਹੋਵੇ, ਸਰਕਾਰਾਂ ਨਹੀਂ ਭੱਜਦੀਆਂ। ਜੇ ਇਹ ਸਰਕਾਰ 'ਚ ਦਮ ਸੀ ਨਾ, ਸਰਕਾਰ ਉੱਥੇ ਖੜ੍ਹਦੀ ਤੇ ਕਿਸਾਨਾਂ ਦੀਆਂ ਗੱਲਾਂ ਦਾ ਜਵਾਬ ਦਿੰਦੇ। ਪਰ ਅਫਸੋਸ ਦੀ ਗੱਲ ਇਹ ਆ, ਸਾਡਾ ਜਿਹੜਾ ਮੁੱਖ ਮੰਤਰੀ ਸੀ, ਉਹ ਕਿਸਾਨਾਂ ਦੀਆਂ ਗੱਲਾਂ ਤੋਂ ਹੀ ਇੰਨਾ, ਜਿੱਦਾਂ ਕਹਿੰਦੇ ਨਾ ਵੀ ਜਲੀਲ ਹੋ ਗਿਆ। ਕਿਸਾਨ ਸੱਚ ਬੋਲਦੇ ਸੀ ਤੇ ਇਹ ਸਰਕਾਰਾਂ ਨੂੰ ਸੱਚ ਸੁਣਨਾ ਪਸੰਦ ਨਹੀਂ। ਇਸ ਕਰਕੇ ਇਹ ਜਿਹੜਾ ਸੀ, ਇਹ ਜਿੱਦਾਂ ਕਿਸਾਨਾਂ ਦੇ ਕੋਲੋਂ ਐਂ ਭੱਜਿਆ ਜਿੱਦਾਂ ਕਾਂ ਗਲੇਲੇ ਕੋਲੋਂ ਚੱਲਦਾ ਹੁੰਦਾ। ਕਿਉਂਕਿ ਕਿਸਾਨਾਂ ਦੇ ਜਿਹੜੇ ਸੀ ਇੰਨੇ ਕੁਛ ਮੰਗਾਂ ਤੇ ਸਹਿਮਤੀ ਬਣੀ, ਸ਼ਾਂਤਮਈ ਕੰਮ ਚੱਲ ਰਿਹਾ ਸੀ। ਤਾਂ ਇਹਨੂੰ ਪਤਾ ਨਹੀਂ ਕੀ ਅੱਖ ਦਾ ਬਹਾਨਾ ਲਾਇਆ ਕਿ ਮੇਰੀ ਅੱਖ ਜਿਹੜੀ ਥੋੜ੍ਹੀ ਖਰਾਬ ਆ, ਮੈਂ ਜਾਣਾ। ਤਾਂ ਆਗੂਆਂ ਨੇ ਕਿਹਾ, "ਠੀਕ ਆ, ਤੂੰ ਚਲੇ ਜਾ, ਤੇਰੇ ਮੰਤਰੀ ਬੈਠੇ ਆ, ਉਹ ਸਾਡੀਆਂ ਮੰਗਾਂ ਸੁਣ ਲੈਣ, ਫਿਰ ਤੁਸੀਂ ਗੌਰ ਕਰ ਲਿਓ।" ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਮੈਂ ਜਾਣਾ ਵਾ। ਤੁਸੀਂ ਇੰਨਾ ਹੰਕਾਰੀ, ਇਹਦੇ ਵਿੱਚ ਭਰ ਗਿਆ ਹੰਕਾਰ ਕਿ ਦਿੱਲੀ ਵਾਲੀਆਂ ਕਸਰਾਂ ਜਿਹੜੀਆਂ ਉਹ ਪੰਜਾਬ ਤੋਂ ਕੱਢਣੀਆਂ ਚਾਲੂ ਕਰਤੀਆਂ, ਪਬਲਿਕ ਦੇ ਉੱਤੇ ਦਬਾਅ ਬਣਾਈ ਜਾ ਰਿਹਾ। ਪਰ ਇਹ ਜਿਹੜੀ ਅੱਗ ਵਾ, ਇਹ ਜੰਗਲ ਦੀ ਅੱਗ ਵਾਂਗੂ ਫੈਲ ਜੇਗੀ। ਇਹਨੂੰ ਅਸੀਂ ਚੇਤਾਵਨੀ ਦੇਣ ਆਏ ਆ ਕਿ ਜਾਂ ਤਾਂ ਪਬਲਿਕ ਦੀ ਗੱਲ ਸੁਣ ਲਾ, ਪਬਲਿਕ ਦੇ ਨੁਮਾਇੰਦੇ ਆ, ਕੋਈ 40 ਨੁਮਾਇੰਦੇ ਤੇਰੇ ਕੋਲ ਪਬਲਿਕ ਨੇ ਚੁਣ ਕੇ ਭੇਜੇ ਆ, ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਆਏ ਸੀ। ਉਹ ਤੇਰੇ ਕੋਲ ਸੱਚ ਸੁਣਿਆ ਨਹੀਂ ਜਾਂਦਾ, ਤੂੰ ਕਿਹਨੂੰ ਇਨਸਾਫ ਦੇਂਗਾ? ਨਸ਼ੇ ਦੀ ਦਲਦਲ 'ਚ ਫਸਿਆ ਪੰਜਾਬ। ਇੱਥੇ ਤੁਸੀਂ ਵੇਖ ਰਿਹਾ ਕਿੰਨੀਆਂ ਜਥੇਬੰਦੀਆਂ ਆ ਰਹੀਆਂ ਨੇ, ਸਿਰਫ ਕਾਲ ਦੇ ਉੱਤੇ ਹੀ ਸਾਰੀਆਂ ਜਥੇਬੰਦੀਆਂ ਆ ਕੇ ਅੱਜ ਇੱਥੇ ਬੈਠ ਗਈਆਂ। ਸਾਨੂੰ ਦੁੱਖ ਹੈ ਇਸ ਚੀਜ਼ ਦਾ ਕਿ ਇਸ ਮੁੱਖ ਮੰਤਰੀ ਦੀ ਇੰਨੀ ਹੈਂਕੜ, ਇੰਨਾ ਰਾਜਾ ਜਿਹੜਾ ਹੰਕਾਰੀ ਬਣ ਗਿਆ ਕਿ ਉਹ ਆਗੂਆਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਤਾਂ ਅਸੀਂ ਇਹਨੂੰ ਚੇਤਾਵਨੀ ਦਿੰਦੇ ਕਿ ਜੇਕਰ ਤੂੰ ਨਾ ਸੁਧਰਿਆ ਤਾਂ 15 ਦੀ ਮੀਟਿੰਗ ਦੇ ਵਿੱਚ ਜਿਹੜਾ ਵੀ ਫੈਸਲਾ ਲਿਆ, ਤੇਰਾ ਤੇ ਜੀਣਾ ਹਰਾਮ ਹੋਣਾ ਹੀ ਆ, ਪਰ ਤੇਰੇ ਐਮਐਲਏਆਂ ਨੂੰ ਪਿੰਡਾਂ 'ਚ ਵੜਨ ਜੋਗਾ ਨਹੀਂ ਅਸੀਂ ਛੱਡਾਂਗੇ, ਉਹਨਾਂ ਦਾ ਵੀ ਜੀਣਾ ਹਰਾਮ ਕਰ ਦਿਆਂਗੇ।
ਅੱਜ ਕੋਈ ਮੰਗ ਪੱਤਰ ਦਿੱਤਾ ਜਾਊ?
ਨਹੀਂ, ਕੋਈ ਮੰਗ ਪੱਤਰ ਨਹੀਂ, ਅੱਜ ਸਿਰਫ ਇਹਨਾਂ ਨੂੰ ਚੇਤਾਵਨੀ ਦੇਣੀ ਆ ਅਸੀਂ। ਚੇਤਾਵਨੀਆਂ ਦੇਣ ਵਾਸਤੇ ਹੀ ਮੋਰਚੇ ਦੇ ਸੱਦੇ ਤੇ ਅਸੀਂ ਹੈ।
ਅਗਲੀ ਰਣਨੀਤੀ ਕੀ ਹੈ?
15 ਤਰੀਕ ਨੂੰ ਮੀਟਿੰਗ ਆ ਜੀ। 15 ਦੀ ਜਿਹੜੀ ਮੀਟਿੰਗ ਆ ਸੰਯੁਕਤ ਮੋਰਚੇ ਦੀ, ਉਹ 'ਚ ਜਿਹੜਾ ਫੈਸਲਾ ਲਏ ਜਾਣਗੇ, ਸਾਨੂੰ ਜ਼ਿਲ੍ਹਿਆਂ ਵਾਲਿਆਂ ਨੂੰ ਭੇਜਿਆ ਜਾਏਗਾ, ਫਿਰ ਅਸੀਂ ਪਬਲਿਕ ਦੇ ਵਿੱਚ ਪਹੁੰਚਾਵਾਂਗੇ।
ਐਮਐਲਏ ਸਾਹਿਬ, ਅੱਜ ਕਿਸਾਨ ਜਥੇਬੰਦੀ ਨੇ ਧਰਨਾ ਲਗਾਇਆ ਗਿਆ, ਕੀ ਕਿਸ ਗੱਲੋਂ ਨਾਰਾਜ਼ ਨੇ?
ਦੇਖੋ, ਕਈ ਮੰਗਾਂ ਨੇ। ਪਹਿਲਾਂ ਤੇ ਸਾਰੇ ਮੈਂ ਸੁਣਨ ਵਾਲੇ ਦਰਸ਼ਕਾਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਕਹਿੰਦਾ ਔਰ ਪੂਰੇ ਪੰਜਾਬ ਦੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਅੱਜ ਵੱਖ-ਵੱਖ ਐਮਐਲਏਜ਼ ਦੇ ਸਾਹਮਣੇ ਧਰਨਾ ਦੇ ਰਹੇ ਨੇ, ਅਸੀਂ ਉਹਨਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਔਰ ਸਾਡੇ ਵੱਲੋਂ ਹਮੇਸ਼ਾ ਕਿਸਾਨੀ ਨੂੰ ਆਪਣੀਆਂ ਅੱਖਾਂ ਦੇ ਉੱਤੇ ਰੱਖਿਆ ਗਿਆ ਹੈ, ਕਿਉਂਕਿ ਮੈਂ ਵੀ ਇੱਕ ਕਿਸਾਨੀ ਨਾਲ ਸੰਬੰਧਿਤ ਪਰਿਵਾਰ ਨਾਲ ਸੰਬੰਧ ਰੱਖਦਾ ਹਾਂ। ਬਚਪਨ ਤੋਂ ਲੈ ਕੇ ਹੁਣ ਤੱਕ ਅਸੀਂ ਕਿਸਾਨੀ ਦੇ ਨਾਲ ਹੀ ਵੱਡੇ ਹੋਏ ਹਾਂ। ਤੋ ਅਸੀਂ ਦਰਦ ਸਮਝਦੇ ਹਾਂ ਕਿਸਾਨਾਂ ਦਾ ਕੀ ਹੈ, ਪਰ ਕੁਝ ਇਹੋ ਜਿਹੇ ਕੰਮ ਹੁੰਦੇ ਨੇ ਜਿਨ੍ਹਾਂ ਦੇ ਕਰਕੇ ਕਈ ਵਾਰੀ ਕਿਸਾਨਾਂ ਨੂੰ ਨਹੀਂ ਨੌਲੇਜ ਹੁੰਦੀ ਜਾਂ ਉਹਨਾਂ ਦੇ ਲੀਡਰਾਂ ਨੂੰ ਨਹੀਂ ਨੌਲੇਜ ਹੁੰਦੀ, ਜਿਸ ਕਰਕੇ ਉਹ ਹਮੇਸ਼ਾ ਹੀ ਜਿਹੜਾ ਹੈ ਉਹ ਕਹਿ ਸਕਦੇ ਹੋ ਕਿ ਧਰਨਿਆਂ ਦਾ ਸਹਾਰਾ ਲੈਂਦੇ ਨੇ। ਮੈਂ ਨਹੀਂ ਕਹਿੰਦਾ ਕਿ ਧਰਨੇ ਜਿਹੜੇ ਆ ਲਾਉਣੇ ਨਹੀਂ ਚਾਹੀਦੇ। ਧਰਨੇ ਤਾਂ ਦੇਖੋ ਉਹਨਾਂ ਦਾ ਇੱਕ ਰਾਈਟ ਹੈ ਔਰ ਧਰਨੇ ਲੱਗਣੇ ਵੀ ਚਾਹੀਦੇ ਨੇ ਔਰ ਇਹਦੇ ਨਾਲ ਸਰਕਾਰਾਂ ਤੱਕ ਜਿਹੜੀ ਆਮ ਲੋਕਾਂ ਦੀ ਆਵਾਜ਼ ਜਿਹੜੀ ਉਹ ਪੁੱਜਦੀ ਹੈ।
ਹੁਣ ਦੇ ਰੋਸ ਵਿੱਚ ਤੁਸੀਂ ਫਿਰ ਵੀ ਮੌਜੂਦ ਹੋ, ਮਨ 'ਚ ਕੀ ਸੋਚ ਹੈ?
ਨਹੀਂ, ਮੈਨੂੰ ਕੋਈ ਰੋਸ ਨਹੀਂ ਹੈ। ਦੇਖੋ, ਕਿਸਾਨਾਂ ਨੇ, ਅਸੀਂ ਪਾਣੀ ਦਾ ਆਫਰ ਕਰਦੇ ਹਾਂ, ਚਾਹ ਦਾ, ਲੰਗਰ ਦਾ ਆਫਰ ਕਰਦੇ ਹਾਂ, ਨਹੀਂ ਖਾਂਦੇ। ਪਰ ਮੈਂ ਜਿੱਥੋਂ ਤੱਕ ਸਮਝਦਾ ਹਾਂ ਕਿ ਇਹ ਵੀ ਗਲਤ ਗੱਲ ਹੈ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਕਿਉਂਕਿ ਅਸੀਂ ਪਾਣੀ ਦਾ ਅਗਰ ਆਫਰ ਕਰਦੇ ਹਾਂ ਤਾਂ ਪਾਣੀ ਨਾਲ ਕੀ ਇਹਨਾਂ ਦਾ ਵੈਰ ਹੈ ਜਾਂ ਫਿਰ ਚਾਹ ਨਾਲ ਕੀ ਵੈਰ ਆ? ਚਾਹ ਤੋਂ ਇਹਦੇ ਨਾਲ ਕੋਈ ਕਿਸੇ ਦਾ ਖਰੀਦਿਆ ਨਹੀਂ ਜਾਂਦਾ ਪਾਣੀ ਪੀਣ ਦੇ ਨਾਲ। ਪਾਣੀ ਤਾਂ ਇੱਕ ਅਜਿਹੀ ਦਾਤ ਹੈ, ਸਾਡੇ ਸਾਰਿਆਂ ਵਾਸਤੇ ਜ਼ਰੂਰੀ ਹੈ ਉਹ। ਬਟ ਮੈਂ ਕੋਈ ਰੋਸ ਨਹੀਂ ਰੱਖਦਾ ਕਿਸਾਨਾਂ ਪ੍ਰਤੀ, ਕਿਉਂਕਿ ਕਿਸਾਨਾਂ ਨੇ ਜੋ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਰੱਖਣ ਦਾ ਇਹਨਾਂ ਕੋਲ ਜੋ ਇਹ ਤਰੀਕਾ ਅਪਣਾਉਂਦੇ ਨੇ, ਉਹਨਾਂ ਨੂੰ ਇਹ ਤਰੀਕਾ ਸਹੀ ਲੱਗਦਾ ਹੈ, ਤੋ ਉਹਨਾਂ ਨੂੰ ਅਸੀਂ ਕਦੀ ਗਲਤ ਨਹੀਂ ਕਹਿ ਸਕਦੇ।
ਕੀ ਸਰਕਾਰ, ਲੱਗਦਾ ਕਿ ਸਰਕਾਰ ਆਉਣ ਵਾਲੇ ਸਮੇਂ ਸੈਟਿਸਫਾਈ ਕਰ ਲਏਗੀ ਕਿਸਾਨਾਂ ਨੂੰ?
ਦੇਖੋ, ਕਾਫੀ ਜਿਹੜੀਆਂ ਮੰਗਾਂ ਨੇ ਸਮਾਜ ਦੀਆਂ, ਉਹ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਗਈਆਂ ਨੇ, ਪਰ ਮੈਂ ਇੱਕ ਗੱਲ ਜ਼ਰੂਰ ਮੰਨਦਾ ਹਾਂ ਕਿ ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀਗੀਆਂ, ਉਹ ਲਾਸਟ ਤੇ ਆ ਕੇ ਕੰਮ ਕਿਉਂ ਕਰਦੀਆਂ ਸੀਗੀਆਂ, ਮੈਨੂੰ ਹੁਣ ਫੀਲ ਹੋ ਰਿਹਾ ਹੈ ਆਪਣੇ ਆਪ 'ਚ। ਬਿਜਲੀ ਦੇ ਬਿੱਲ ਮਾਫ ਹੋਏ ਨੂੰ, ਪਰ ਫਿਰ ਵੀ ਪਬਲਿਕ ਕਹਿ ਰਹੀ ਹੈ ਕਿ ਸਾਡੇ ਲਈ ਕੁਝ ਕੀਤਾ ਨਹੀਂ। ਹੋਰ ਵੀ ਕਈ ਕੰਮ ਨੇ, ਮੇਰੇ ਹਲਕਾ ਸ਼੍ਰੀ ਹਰਗੋਬਿੰਦਪੁਰ 'ਚ ਹੀ ਅਰਬਾਂ ਦੀ ਗ੍ਰਾਂਟ ਆ ਚੁੱਕੀ ਹੈ, ਕੰਮ ਹੋ ਰਹੇ ਨੇ, ਪਰ ਪਬਲਿਕ ਨੂੰ ਬਸ ਦੋ ਤਿੰਨ ਕੰਮਾਂ ਤੋਂ ਵੱਧ ਹੋਰ ਕੋਈ ਕੰਮ ਜਿਹੜੇ ਉਹ ਚੰਗੇ ਨਹੀਂ ਲੱਗਦੇ। ਖਾਸ ਕਰਕੇ ਮੈਂ ਤਾਂ ਸਿੱਧੀ ਸਿੱਧੀ ਗੱਲ ਕਹਾਂਗਾ ਕਿ ਪਬਲਿਕ ਨੂੰ ਸਿਰਫ ਤੇ ਸਿਰਫ ਉਹ ਲੀਡਰ ਵਧੀਆ ਲੱਗਦੇ ਨੇ ਜਿਹੜੇ ਕਿ ਜਾਂ ਤੇ ਪਰਚੇ ਵਧੀਆ ਕਰਾਉਂਦੇ ਨੇ, ਗਲਤ ਪਰਚੇ ਕਰਾਉਂਦੇ ਨੇ ਜਾਂ ਫਿਰ ਪੈਸੇ ਲੈ ਕੇ ਪਰਚੇ ਕਰਾਉਂਦੇ ਨੇ। ਹੁਣ ਅਸੀਂ, ਮੈਂ ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ ਇੱਕ, ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰਾਂਗਾ, ਅਸੀਂ ਅਜਿਹਾ ਕੁਝ ਨਹੀਂ ਕੀਤਾ ਔਰ ਪਬਲਿਕ ਨੂੰ ਤਾਂ ਕਿ ਪੁਲਿਸ ਵੱਲੋਂ ਕੋਈ ਪਰੇਸ਼ਾਨੀ ਨਾ ਹੋਵੇ, ਬਿਲਕੁਲ ਸਹੀ ਰੱਖਿਆ ਹੈ। ਪਰ ਫਿਰ ਵੀ ਕੁਝ ਗੱਲਾਂ ਦੇ ਵਿੱਚ ਸਾਨੂੰ ਵੀ ਲੱਗਦਾ ਹੈ ਕਈ ਵਾਰ ਪੁਲਿਸ ਵੀ ਕੋਈ ਪਰਮਾਤਮਾ ਦਾ ਸਰੂਪ ਨਹੀਂ ਹੈਗੀ ਕਿ ਕਹੀਏ ਵੀ ਉਹਨਾਂ ਨੂੰ ਸਾਰਾ ਕੁਝ ਪਤਾ ਹੋਏਗਾ। ਉਹਨਾਂ ਨੂੰ ਵੀ ਤੱਥਾਂ ਦੇ ਆਧਾਰ ਤੇ ਜਾਂ ਗਵਾਹੀਆਂ ਦੇ ਆਧਾਰ ਤੇ ਜਿਹੜੀ ਕਾਰਵਾਈ ਕਰਨੀ ਪੈਂਦੀ ਹੈ। ਇਹੋ ਜਿਹੇ ਬੜੇ ਮੈਟਰ ਨੇ, ਪਰ ਕਈ ਵਾਰ ਹੋ ਜਾਂਦਾ ਹੈ। ਤੋ ਕਿਸਾਨ ਜਥੇਬੰਦੀਆਂ ਨੂੰ ਮੈਂ ਇੱਕ ਹੀ ਅਪੀਲ ਕਰਾਂਗਾ ਕਿ ਦੇਖੋ, ਤੁਹਾਡਾ ਹਰ ਕਦਮ ਜਿਹੜਾ ਵਾਜਿਬ ਆ, ਤੁਸੀਂ ਅਗਰ ਸੰਘਰਸ਼ ਕਰ ਰਹੇ ਹੋ ਤਾਂ ਵਾਜਿਬ ਆ, ਪਰ ਜਿੱਥੋਂ ਤੱਕ ਮੈਂ ਸੋਚਦਾ ਹਾਂ, ਸਾਡੀ ਆਮ ਆਦਮੀ ਪਾਰਟੀ ਸਰਕਾਰ ਨੇ ਕਾਫੀ ਮੰਗਾਂ ਜਿਹੜੀਆਂ ਨੇ ਜਨਤਾ ਦੀਆਂ, ਉਹ ਪੂਰੀਆਂ ਕੀਤੀਆਂ ਨੇ। ਜੋ ਅਸੀਂ ਵਾਅਦੇ ਕੀਤੇ ਸੀ, ਉਹ ਕਾਫੀ ਹੱਦ ਤੱਕ ਅਸੀਂ ਪੂਰੇ ਕੀਤੇ।
ਕੀ ਗੱਲ ਕਰਨਾ ਚਾਹੋਗੇ ਕਿਸਾਨਾਂ ਨਾਲ ਜਾ ਕੇ ਵੀ ਤੁਸੀਂ?
ਬਿਲਕੁਲ ਜੀ, ਮੈਂ ਇਹਨਾਂ ਨਾਲ ਗੱਲ ਕਰਾਂਗਾ, ਬੈਠਾਂਗਾ ਇਹਨਾਂ 'ਚ ਔਰ ਜੋ ਵੀ ਇਹਨਾਂ ਦੇ ਮਸਲੇ ਹੋਣਗੇ ਉਹ ਸੁਣਾਂਗਾ।
ਧੰਨਵਾਦ ਜੀ।